ਅੱਜ ਸਾਹਨੇਵਾਲ ਦੇ ਵਿੱਚ ਖੜ੍ਹੇ ਹਾਂ, ਗੁਰਦੁਆਰਾ ਰੇੜੂ ਸਾਹਿਬ ਦੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ, ਤੇ ਅੱਜ ਜਿਹੜੀ ਸ਼ੁਰੂਆਤ ਹੈ, ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਪੁਲ ਹੈ ਸਾਹਮਣੇ, ਇਹਦੇ ਪੂਰੇ ਬ੍ਰਿਜ ਦੇ ਨਾਲ ਜਿਹੜੀ ਆ ਵਧੀਆ ਫੁੱਲ ਬੂਟੇ ਲਾ ਰਹੇ ਆ, ਫੁੱਲਾਂ ਵਾਲੇ ਬੂਟੇ ਜਿਹੜੇ ਹੱਸਦੇ ਖਿਲਦੇ ਲੋਕ ਜਿਹੜਾ ਖੁਸ਼ੀ ਨਾਲ ਗੁਰਦੁਆਰਾ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਉਂਦੇ ਆ ਤੇ ਬਾਹਰ ਜਾਂਦੇ ਹੋਏ ਵੀ ਜਿਹੜਾ ਸਾਹਨੇਵਾਲ ਸੋਹਣਾ ਸਾਹਨੇਵਾਲ ਬਣਾਉਣ ਜਾ ਰਹੇ ਆ। ਸੋ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਕੀਤੀ ਆ ਤੇ ਪੂਰੇ ਸਾਹਨੇਵਾਲ ਦੇ ਵਿੱਚ ਜਿਹੜੇ ਆ ਗੁਲਾਬ ਦੇ ਫੁੱਲ, ਗੇਂਦੇ ਦੇ ਫੁੱਲ, ਹਰ ਤਰ੍ਹਾਂ ਦੇ ਫੁੱਲ ਜਿਹੜੇ ਆ, ਇਹ ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਕੀਤੀ ਹੈ ਤੇ ਪੂਰਾ ਸਾਹਨੇਵਾਲ ਨੂੰ ਫੁੱਲਾਂ ਵਾਂਗ ਖੁਸ਼ਬੂ ਵਾਲਾ ਸਾਹਨੇਵਾਲ ਬਣਾਵਾਂਗੇ ਤੇ ਸੋਹਣਾ ਸਾਹਨੇਵਾਲ ਬਣਾਉਣ ਦੀ ਸ਼ੁਰੂਆਤ।
ਮੀਟਿੰਗ ਹੋਈ ਹੈ ਨਗਰ ਕੌਂਸਲ ਵਿੱਚ?
ਨਗਰ ਕੌਂਸਲ ਦੇ ਕਾਫੀ ਪੈਂਡਿੰਗ ਕੰਮ ਜਿਹੜੇ ਈਓ ਸਾਹਿਬ ਨੂੰ ਕਿਹਾ ਕਿ ਇਹ ਕੰਮ ਪੈਂਡਿੰਗ ਨਹੀਂ ਹੋਣੇ ਚਾਹੀਦੇ। ਸਾਰੇ ਆਮ ਆਦਮੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ਼ਿਪ ਨੂੰ ਨਾਲ ਲੈ ਕੇ ਉਹਨਾਂ ਨੂੰ ਬੇਨਤੀ ਕੀਤੀ, ਹੁਕਮ ਕੀਤੇ ਕਿ ਜਿਹੜੇ ਨਗਰ ਕੌਂਸਲ ਦੀ ਸਫਾਈ ਦਾ ਕੰਮ ਹੈ, ਹੋਰ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ, ਵਿਕਾਸ ਦੇ ਕੰਮ ਹੈ, ਜਿਵੇਂ ਬੂਟਿਆਂ ਦੇ ਕੰਮ ਹੈ, ਫੁੱਲਾਂ ਦੇ ਕੰਮ ਹੈ, ਲਾਈਟਾਂ ਦੇ ਕੰਮ ਹੈ, ਉਹਦੀ ਬਹੁਤ ਜਲਦੀ ਸਪੀਡ ਵਧਣੀ ਚਾਹੀਦੀ ਹੈ। ਤੇ ਹਰ ਹਫਤੇ ਮੈਂ ਖੁਦ ਆ ਕੇ ਇੱਥੇ ਮੀਟਿੰਗ ਲਵਾਂਗਾ ਤੇ ਉਹ ਜਿਹੜੇ ਕੀਤੇ ਹੋਏ ਕੰਮਾਂ ਨੂੰ ਮੈਂ ਆਪ ਜਾ ਕੇ ਦੇਖਾਂਗਾ। ਸੋ ਅੱਜ ਆਸ ਹੈ ਕਿ ਈਓ ਸਾਹਿਬ ਤੇ ਪੂਰੀ ਨਗਰ ਕੌਂਸਲ ਦੀ ਟੀਮ, ਪ੍ਰਸ਼ਾਸਨ ਸਾਡੇ ਭਰਾਵਾਂ ਨੂੰ ਨਾਲ ਲੈ ਕੇ ਜਿਹੜੇ ਕੰਮ ਦੀ ਡਿਵੈਲਪਮੈਂਟ ਦੀ ਸਪੀਡ ਆ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਅੱਜ ਤੋਂ ਹੀ ਵਧੀ ਹੈ। ਧੰਨਵਾਦ।